ਲੋਕੀ ਪੁੱਛਦੇ ਆ ਕਿ ਬਾਹਰ ਨਹੀਂ ਜਾਂਦਾ ਭਲਵਾਨ, ਇਹ ਕੀ ਗੱਲ ਆ?
ਬਾਹਰ?
ਹਾਂਜੀ।
ਬਾਹਰ ਆਪਾਂ ਨੂੰ ਦੂਜਾ ਰਾਜੇ ਪਰਿਵਾਰ ਤੋਂ ਉੱਤੇ ਨਹੀਂ ਕੁਝ ਹੁੰਦਾ।
ਹਾਂਜੀ।
ਇੱਕ ਨਾ ਦਿਮਾਗ ਨਹੀਂ ਫਰੈਸ਼ ਹੈਗਾ, ਜਦੋਂ ਦਾ ਜੱਪ ਦੇ ਲੱਗ ਗਈ ਨਾ ਸੱਟ।
ਹਾਂਜੀ।
ਘਰੋਂ ਜਾਣ ਨੂੰ ਦਿਲ ਨਹੀਂ ਕਰਦਾ।
ਹਾਂਜੀ।
ਇੱਕ ਹਫ਼ਤੇ ਬਾਅਦ ਉਹਦੀ ਪਾਈਪ ਚੇਂਜ ਹੁੰਦੀ ਆ।
ਅੱਛਾ।
ਤੇ ਜਾਣਾ ਪੈਂਦਾ ਲੈ ਕੇ ਉਹਨੂੰ ਅੰਮ੍ਰਿਤਸਰ ਨਾ।
ਹਾਂਜੀ।
ਤੇ ਬਾਕੀ ਡਾਕਟਰਾਂ ਦੇ ਕੋਲ ਸਾਰਾ ਕੁਝ। ਹੁਣ 4 ਤਰੀਕ ਦੀ ਅਪੁਆਇੰਟਮੈਂਟ ਹੈ ਉਹਦੀ ਚੰਡੀਗੜ੍ਹ।
ਹਾਂਜੀ।
ਤੇ ਪਹਿਲੋਂ ਮੈਂ ਘੱਟੋ ਘੱਟ ਚੰਡੀਗੜ੍ਹ ਮਾਰ ਆਇਆ ਚੱਕਰ, ਘੱਟੋ ਘੱਟ 10 ਵੱਜੇ ਹੋਣੇ ਆ।
ਹਾਂਜੀ।
ਤੇ ਪਰਿਵਾਰ ਤੋਂ ਉੱਤੇ ਮੈਨੂੰ ਲੱਗਦਾ ਕੁਛ ਨਹੀਂ, ਆਪਾਂ ਨਾ ਪੁੱਤ ਸਹੀ ਕਰ ਲਿਆ ਨਾ, ਸਾਰਾ ਕੁਝ ਹੀ ਵਿੱਚ ਆ ਜਾਣਾ।
ਹਾਂਜੀ। ਬਿਲਕੁਲ।
ਕਿਉਂਕਿ ਆਪਾਂ ਮੰਨ ਲਓ ਬਾਹਰ ਚੱਲ ਜਾਈਏ ਸਾਰਾ ਕੁਝ ਹੈ ਨਾ, ਤੇ ਮੁੜ ਕੇ ਤੈਨੂੰ ਪਤਾ ਵੀ ਉਹਨੂੰ ਕਿੰਨੇ ਖੜਨਾ ਘਰੋਂ ਨਾ।
ਹਾਂਜੀ।
ਬਾਕੀ ਚਲੋ ਪਰਿਵਾਰ ਵੀ ਹੈਗਾ ਆਪਣਾ ਮਗਰ, ਖੜ ਸਕਦੇ, ਕਰ ਸਕਦੇ, ਪਰ ਦਿਲ ਨਹੀਂ ਕਰਦਾ ਜਾਣ ਨੂੰ।
ਟੈਨਸ਼ਨ ਹੁੰਦੀ ਭਲਵਾਨ ਜੀ।
ਟੈਨਸ਼ਨ ਆ, ਜੀ ਨਹੀਂ ਕਰਦਾ ਜਾਣ ਨੂੰ। ਤੇ ਬਾਕੀ ਬਾਬਾ ਕਰੇ ਮਿਹਰ ਸੱਚੇ ਪਾਤਸ਼ਾਹ, ਹੋ ਜਾਊਗਾ ਠੀਕ।
ਹਾਂਜੀ।
ਤੇ ਬਾਕੀ ਕੋਈ ਨਹੀਂ, ਜਾਵਾਂਗੇ ਬਾਹਰ ਦਾ ਗੇੜਾ ਚੱਕ ਲਾਂਗੇ, ਸਾਲ ਚੱਲ ਜਾਂਗੇ।
ਹਾਂਜੀ।
ਹਾਂ, ਬਾਬਾ ਮਿਹਰ ਕਰੇ ਯਾਰ ਕਿ ਅਪੁਆਇੰਟਮੈਂਟ ਹੋ ਜੇ ਠੀਕ।
ਇੱਕ ਭਲਵਾਨ ਜੀ, ਤੁਹਾਡੇ ਕੋਲ ਪਿੰਡ ਦਾ